ਸੁਵੀਰ ਭੱਲ ਤਾਂ ਖਾਂ ਹੀ ਲਿਆ ਜ ਤਾਂ ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਾਂ ਮੈਂ ਕੋਮਾਂ ਬਾਜਵਾ ਤਿੱਕੋ ਪਤਾ ਨਹੀਂ ਹੋ ਬੜਿੰਗ ਤੜਕਿ ਉੜ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕੈਨੇਡਾ 'ਚ ਬਰਫ ਪੈ ਗਈ ਭਗਵੰਤ ਮਨ ਅਸਤੀਫਾ ਦੇਵੇ ਪਰਿਵਾਰ ਬਚਾਓ ਯਾਤਰਾ ਕਰ ਲਈ ਕੋਈ ਕਿਤੇ ਗਾਲਾਂ ਕੱਢੀ ਜਾਂਦਾ ਮੈਨੂੰ ਕੋਈ ਕਿਤੇ ਮੈਨੂੰ ਕੋਈ ਪਰਿਵਾਰ ਨਹੀਂ ਜਿੰਨੇ ਚਿਰ ਤੁਸੀਂ ਮੇਰੇ ਨਾਲ ਜੋਛਿੱਤੂ ਹੇ ਰੱਬ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇ ਨਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਦੂਰ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ ਕਦੇ ਖੋਲੇ ਉਹਨਾਂ ਖੋਲੇ ਨੇ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਇ ਜਾਂਦਾ ਨਾ ਲਵਾਵੇ ਜ ਵਾਪਸ ਪੈਂਦਾ ਆਪ ਤਾਂ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸੇ ਕੱਢਣੇ ਆਮ ਕਰਾਂ ਦਾ ਇੱਕ ਜਵਾਬ ਸਾਡੀਆਂ ਕੁਰਸੀਆਂ ਤੇ ਪਾ ਬਹਿ ਗਿਆ ਆ ਦੁੱਖ ਹੋ ਰਿਹਾ ਉਸ ਹੋਰ ਕੋਈ ਨਹੀਂ ਪਿਛਲੇ ਦਿਨਾਂ 'ਚ ਸਾਨੂੰ ਲੁੱਟਿਆ ਤੇ ਕੁੱਟਿਆ ਗਿਆ ਸਾਡੇ ਆਪਣਿਆਂ ਦੁਆਰੇ ਸਰਕਾਰਾਂ ਦੇ ਇਹਨਾਂ ਦੋਨਾਂ ਪਾਰਟੀਆਂ ਦੀ ਸੀ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖੋ ਤੜਕੀ ਉੱਠ ਕੇ ਆਚਾਰ ਜਾਣੇ ਨੇ ਇੱਕ ਤਾਂ ਸੁਖਵੀਰ ਵਾਦਲ ਪਿਛਾ ਹੱਸਣ ਦੀ ਕਿਹੜੀ ਗੱਲ ਐ ਚ ਹਾਂ ਤਾਂ ਨਾ ਹੀ ਲਿਆ ਯਾਰ ਮੈਂ ਲੈ ਫੇਰਾ ਸੁਖਵੀਰ ਵੱਲ ਤਾਂ ਹੀ ਲਿਆ ਜੇ ਤਾਂ ਕੰਮ ਤਾਂ ਦੱਸਿਆ ਤਾਂ ਕੋਈ ਹਾਂ ਮੈਂ ਇਹ ਕੋਮ ਬਾਜਵਾ ਇਹ ਕੋ ਪਤਾ ਨਹੀਂ ਹੋ ਬੜਿੰਗ ਤੜਕਿ ਉੜ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕੈਨੇਡਾ 'ਚ ਬਰਫ ਪੈ ਗਈ ਭਗਵੰਤ ਮਾਨ ਅਸੀਫਾ ਦੇਵੇ ਕਾਰਨ ਕੀ ਇਹਦਾ ਮੈਂ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਇਹਦਾ ਕੋਈ ਗੱਲ ਨਹੀਂ ਹੈ ਵਿਚਾਰਨਾ ਕਰ ਲੈਣ ਕੋਈ ਗੱਲ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਦਾ ਇਹ ਹੈ ਜੀ ਅਸਲ ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈਤੀ ਹੋਵੇ ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਘਰਾਂ ਦਾ ਇੱਕ ਜਵਾਕ ਸਾਡੀਆਂ ਕੁਰਸੀਆਂ ਤੇ ਕੌਮ ਬਹਿ ਗਿਆ ਆ ਦੁੱਖ ਹੋਣਾ ਬਸ ਹੋਰ ਕੋਈ ਨੁਕੀ ਨਹੀਂ ਵੀ ਇੱਥੇ ਤਾਂ ਸਾਡੇ 3 ਪੁੱਤ ਬੰਦੇ ਹੁੰਦੇ ਆ ਇਹ ਕਿਵੇਂ ਆ ਗਏ ਹਰਪਜਨ ਸਿੰਘ ਜੀ ਟੀਓ ਸਾਹਿਬ ਹਟ ਬਿਜਲੀ ਤੇ ਪਾ ਪੀ ਡਬਲਯੂ ਡੀ ਦੋ ਵੱਡੇ ਮਹਿਕਮਿਆਂ ਦੇ ਮੰਤਰੀ ਨੇ ਪਿਤਾ ਜੀ ਕੀ ਕਰਦੇ ਸੀ ਪਤਾ ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ ਉਹ ਬੈਂਡ ਮਾਸਟਰ ਸੀ ਬੈਂਡ ਮਾਸਟਰ ਦਾ ਮੁੰਡਾ ਉਹਨੂੰ ਪੰਜਾਬ ਦਾ ਮੰਤਰੀ ਬਣ ਗਿਆ ਮંત્રી ਬਣ ਗਿਆ ਤੇ ਫਿਰ ਇਹ ਕਿਵੇਂ ਬਰਦਾਸ਼ਤ ਕਰਨਗੇ ਫਿਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਰੀਏ ਕੀ ਅਕਾਲੀ ਦਲ ਨੇ ਉਹ ਜਲਾ ਲਈ ਹੁਣ ਯਾਤਰਾ ਕਰੀਏ ਪਰਿਵਾਰ ਬਚਾਓ ਯਾਤਰਾ ਪੰਜਾਬ ਤਾਂ ਹੀ ਨਹੀਂ ਉਹ ਚ ਮਸਾਂ ਤਾਂ ਬਚਾਇਆ ਪੰਜਾਬ ਉਹਨਾਂ ਤੋਂ ਪਰਿਵਾਰ ਬਚਾਓ ਯਾਤਰਾ ਕਰ ਲਈ ਕੋਈ ਕਿਤੇ ਗਾਲਾਂ ਕਢੀ ਜਾਂਦਾ ਮੈਨੂੰ ਕੋਈ ਕਿਤੇ ਮੈਨੂੰ ਕੋਈ ਪਰਵਾਹ ਨਹੀਂ ਜਿਨ ਜਰ ਤੁਸੀਂ ਮੇਰੇ ਨਾਲ ਹੋ ਜੋ ਮਰਜੀ ਕਰ ਇਨਾਂ ਨੇ ਤਾਂ ਨੁਕਸ ਕੱਢਣੀ ਕੱਢੜੇ ਨੇ ਜੀ ਆ ਨੌਕਰੀਆਂ ਬਾਰੇ ਨਹੀਂ ਬੋਲਦੇ ਕਦੇ ਨਹੀਂ ਬੋਲਦੇ ਮੈਂ 150 ਆਮ ਆਦਮੀ ਕਲੀਨਿਕ ਹੋਰ ਹੋ ਜੂਗਾ 800 ਆਮ ਆਦਮੀ ਕਲੀਨਿਕ ਹੋ ਜੂਗਾ ਕਰੋੜ ਤੋਂ ਵੱਧ ਬੰਦਾ ਉਥੋਂ ਦਵਾਈ ਲੈ ਕੇ ਠੀਕ ਹੋ ਗਿਆ ਇਹਦੇ ਬਾਰੇ ਕਦੇ ਨਹੀਂ ਬੋਲਦੇ ਪ੍ਰਾਈਵੇਟ ਥਰਮਲ ਪੁਆਇੰਟ 1080 ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ ਉਹ ਖਰੀਦ ਲਿਆ ਨਹੀਂ ਬੋਲਦੇ ਪੰਜਾਬ ਦੇ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ ਪ੍ਰਾਈਵੇਟ ਚ ਹਟਾ ਹਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾਉਣੇ ਕਦੇ ਨੀ ਬੋਲਦੇ। ਤੀਰਥ ਯਾਤਰਾ ਸ਼ੁਰੂ ਕੀਤੀ ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਲੈ ਕੇ ਜਾਣੇ ਆਂ? ਨਹੀਂ ਬੋਲਦੇ। ਬਿਜਲੀ 90% ਬਿੱਲ ਮਾਫ਼ ਹੋ ਗਏ? ਕਦੇ ਨਹੀਂ ਬੋਲਦੇ। ਕੱਸਿਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ ਪਿੰਡਾਂ 'ਚ ਪਾਣੀ ਜਾਣ ਲੱਗਿਆ ਨਹਿਰਾਂ ਦਾ 40-40 ਸਾਲ ਬਾਅਦ 35-35 ਸਾਲ ਬਾਅਦ ਕਦੇ ਨਹੀਂ ਬੋਲਦੇ। ਬੱਸ ਉਹੀ ਬੱਸ ਹੋਂਦ ਤੋਂ ਸੀ ਭਰੇ ਹੋਣ। ਉਹ ਮੇਰੇ ਇੱਕ ਦੋਸਤ ਹੈ ਕਹਿੰਦਾ ਹੁਣ ਭਵੰਤਮਾ ਨੂੰ ਲਾ ਲਾਂਗੇ ਉਹਨੂੰ ਕੋਈ ਬੰਦਾ ਕਹਿੰਦਾ ਭਵੰਤਮਾ ਨੂੰ ਲਾ ਲੈ ਉਹ ਕਹਿੰਦਾ ਜਾ ਲੈ ਇਹ ਮੈਂ ਹੀ ਲੈ ਜੂ ਲਾ ਲਾਂਗੇ ਵੀ ਲੋਕਾਂ ਨੇ ਬਿਠਾਏ ਆ ਤੁਸੀਂ ਲੋਕਾਂ ਕੋਲ ਜਾਓ ਲੋਕ ਲਾ ਲੈਣੇ ਲੋਕ ਲਾ ਸਕਦੇ ਨੇ ਤੁਸੀਂ ਕਿਵੇਂ ਲਾ ਦੋਗੇ ਸੋ ਇਸ ਕਰਕੇ ਇਹਨਾਂ ਨੇ ਗੱਲਾਂ 'ਚ ਨਹੀਂ ਆਉਣਾ ਲੱਗੇ ਰਹਿੰਦੇ ਕੋਹ ਕੋਹ ਹੋਰ ਨੂੰ ਜੋਛਿੱਤੂ ਹਾਇਰਪਾ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇ ਨਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਇਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਡੂੜ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ ਕਦੇ ਖੋਲੇ ਉਹਨਾਂ ਖੋਲੇ ਨੇ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਇ ਜਾਂਦਾ ਨਾ ਲਗਵਾਵੇ ਜ ਵਾਪਸ ਪੈਂਦਾ ਹੈ ਹਈ ਨਾ ਉਹ ਲੱਗਿਆ ਰਹਿਣਾ ਮੇਤਰ ਪਿਆਰੇ ਵੀ ਮੇਤਰ ਪਿਆਰੇ پتہ ਨਹੀਂ ਕੀ ਵੀ ਤੂੰ ਬਿਜਲੀ ਮੰਤਰੀ ਵੀ ਬਣਨ ਤੋਂ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆਹ ਪਤਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸੇ ਘੱੜਨੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸੇ ਘੱੜਦਾ ਸੀ ਹਰ ਗੱਲ 'ਚ ਨੈਗੇਟਿਵਿਟੀ ਹਰ ਗੱਲ 'ਚ ਨੁਕਸੇ ਘੱੜਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸੇ ਘੱੜਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹ ਇਹਨੂੰ ਵੀ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਕਹਿੰਦੇ ਲੈ ਚੁਣੀ ਗੱਡ ਸਾਰਾ ਨੁਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ ਕੁੱਤਾ ਇਧਰਲੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੋਣ ਦੱਸ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਉਹਨੇ ਤਾਂ ਕੱਢੜੀ ਖੱਡਣਾ ਨੁਕਸ ਬੰਦ ਤੁਰਨਾ ਆਉਂਦਾ ਇਹ ਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਦਾਂ ਵੀ ਮੈਂ ਤਾਂ ਇਦਾਂ ਨਹੀਂ ਆ ਮੈਂ ਤਾਂ ਜੋ ਦਿਲ ਤੇ ਉਹੀ ਸੁਬਾਨ ਤੇ